ਜਾਂ ਤਾਂ ਹੁੰਦਾ।
ਆਂਟੀ, ਤੁਹਾਡੀ ਗੱਡੀ ਦੇ ਦਿਓ ਮਾੜੀ ਜੀ, ਸਾਡੇ ਨਾ ਨੌਕਰ ਦੇ ਸੱਟ ਵੱਜੀ, ਖੇਤੋਂ ਫੋਨ ਆਇਆ।
ਹਾਂ। ਇਹ ਭਾਈ ਅਮਨ, ਗੱਡੀ ਨੂੰ ਤਾਂ ਹਫਤਾ ਹੋ ਗਿਆ ਖੜੀ ਨੂੰ, ਸਾਡੀ ਨੂੰ ਖਰਾਬ ਹੋਈ ਵੀ ਹੈ ਤਾਂ ਸਰਵਾ ਵੀ ਨਹੀਂ ਹੋਈ ਸਾਤੋਂ ਤਾਂ। ਦੇ ਦੰਦੇ ਜ਼ਰੂਰ, ਦੇਖ ਖਰਾਬ ਹੈ।
ਚਲ ਮੈਂ ਕਿਸੇ ਹੋਰ ਦੀ ਪੁੱਛ ਲੈਂਦੀ ਹਾਂ ਫਿਰ।
ਹਾਂ, ਹੋਰ ਲੈ ਜਾਓ ਛੇਤੀ।
ਮਾਤਾ, ਦੇ ਦੇਣੀ ਦੀ ਗੱਡੀ ਤਾਂ ਕੇ ਤੀ, ਜੇ ਮਜਬੂਰੀ ਦੀ ਅਗਲਾ ਤਾਂ ਹੀ ਮੰਗਣ ਆਇਆ।
ਉਹ ਚੱਲ ਜਾਣ ਦੇ ਮੁੰਡਿਆ, ਇਹਨਾਂ ਦਾ ਤਾਂ ਇਹੀ ਕੰਮ ਹੈ, ਤੀ ਇਹਦੇ ਨਾਂ ਖੜਦੇ ਆ।
ਮਜਬੂਰੀ ਕਰਕੇ ਹੀ ਆਂਦਾ ਅਗਲਾ।
ਆਂਟੀ ਨੇ ਝੂਠ ਬੋਲਿਆ, ਗੱਡੀ ਤਾਂ ਮੈਂ ਸਵੇਰੇ ਦੇਖੀ ਹੈ ਚੱਲਦੀ ਇਹਨਾਂ ਦੀ। ਚਲ ਮੈਂ ਦੱਸ ਕੇ ਆਉਣੀ ਇਹਨਾਂ ਨੂੰ।
ਗਰਮੀ ਜਰੀ ਧੁੱਪ ਪੈਣ ਲੱਗ ਗਈ ਹੁਣ ਬਹੁਤੀ।
ਆਂਟੀ।
ਹਾਂ।
ਦੇਖ ਲਓ, ਤੁਸੀਂ ਮੈਨੂੰ ਜਵਾਬ ਦਿੱਤਾ ਹੈ, ਗੱਡੀ ਤਾਂ ਮੈਂ ਤੁਹਾਡੀ ਸਵੇਰੇ ਹੀ ਦੇਖੀ ਹੈ ਜਾਂਦੀ ਹੋਈ।
ਇਹ ਨਹੀਂ ਪੁੱਤ, ਭੁਲੇਖਾ ਪੈ ਜਾਂਦਾ ਹੁੰਦਾ।
ਭੁਲੇਖਾ ਨਹੀਂ, ਤੁਸੀਂ ਜਵਾਬ ਦੇਤਾ।
ਹੂੰ।
ਪਤਾ ਆਂਟੀ, ਕੋਈ ਬੰਦਾ ਨਾ ਮਜਬੂਰੀ ਨੂੰ ਆਉਂਦਾ ਹੁੰਦਾ, ਨਾਲੇ ਮਰਿਆ ਸੋ ਮੰਗਣ ਆਇਆ, ਉਹ ਪਹਿਲਾਂ ਮਰ ਗਿਆ ਜਿਹੜਾ ਹੁੰਦੇ ਸੀ ਹੁੰਦੇ ਮੁੱਕਰ ਗਿਆ। ਗੱਡੀ ਤਾਂ ਕਿਸੇ ਹੋਰ ਦੀ ਮਿਲ ਜੂਗੀ।